ਜਿਵੇਂ ਮਨੁੱਖੀ ਮਨ ਦੇ ਲਈ ਖੁਰਾਕ ਦੀ ਲੋੜ ਹੁੰਦੀ ਹੈ, ਉਵੇਂ ਹੀ ਮਨੁੱਖੀ ਤਨ ਦੇ ਲਈ ਵੀ ਖੁਸ਼ੀਆਂ ਦਾ ਹੋਣਾ ਜ਼ਰੂਰੀ ਹੈ। ਸਾਡੇ ਨਾਲ ਬੈਠੇ ਸਾਡੇ ਮਹਿਮਾਨ ਦੀ ਗੱਲ ਕਰੀਏ ਤੇ ਇਹਨਾਂ ਦਾ ਪੰਜਾਬੀ ਸੱਭਿਆਚਾਰ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡੀਆਂ ਪੈੜਾਂ ਨੇ, ਜਿਨ੍ਹਾਂ ਵੱਲੋਂ ਭੰਗੜੇ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਕਾਰਜ ਕੀਤੇ ਗਏ ਨੇ, ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤੇ ਜਾਣ ਦੀ ਵੱਡੀ ਉਮੀਦ ਹੈ। ਪਹਿਲੀ ਕਿਹੜੀ ਪੇਸ਼ਕਾਰੀ ਸੀ ਜਿਹੜੀ ਤੁਹਾਡੇ ਚੇਤਿਆਂ 'ਚ ਅੱਜ ਵੀ ਮੌਜੂਦ ਆ?
ਹੂੰ।
ਕਿਉਂਕਿ ਪਹਿਲਾ ਪਿਆਰ ਬੰਦਾ ਨਹੀਂ ਭੁੱਲਦਾ। ਜਿਵੇਂ ਮਨੁੱਖੀ ਮਨ ਦੇ ਲਈ ਖੁਰਾਕ ਦੀ ਲੋੜ ਹੁੰਦੀ ਹੈ, ਉਵੇਂ ਹੀ ਮਨੁੱਖੀ ਤਨ ਦੇ ਲਈ ਵੀ ਖੁਸ਼ੀਆਂ ਦਾ ਹੋਣਾ ਜ਼ਰੂਰੀ ਹੈ। ਜਿਵੇਂ ਸਮਾਜ ਦੇ ਵਿੱਚ ਧਰਮ, ਵਿਰਸਾ, ਸਾਹਿਤ ਤੇ ਸੱਭਿਆਚਾਰ ਵਰਗੇ ਵੱਖ-ਵੱਖ ਪੱਖ ਹਰ ਸਮੇਂ ਹਾਜ਼ਰ ਰਹਿੰਦੇ ਨੇ ਤੇ ਉਹਨਾਂ ਪੱਖਾਂ ਦੇ ਚੱਲਦਿਆਂ ਹੀ ਹਰ ਇਨਸਾਨ ਕਿਸੇ ਨਾ ਕਿਸੇ ਪੱਖ ਨਾਲ ਜੁੜਿਆ ਰਹਿੰਦਾ ਤੇ ਆਪਣੇ ਮਨ ਨੂੰ ਤੰਦਰੁਸਤੀ, ਨਰੋਆਪਣ ਬਖਸ਼ਦਾ ਰਹਿੰਦਾ। ਜੇਕਰ ਅੱਜ ਸਾਡੇ ਨਾਲ ਬੈਠੇ ਸਾਡੇ ਮਹਿਮਾਨ ਦੀ ਗੱਲ ਕਰੀਏ ਤੇ ਇਹਨਾਂ ਦਾ ਪੰਜਾਬੀ ਸੱਭਿਆਚਾਰ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡੀਆਂ ਪੈੜਾਂ ਨੇ। ਮੇਰੇ ਨਾਲ ਹਾਜ਼ਰ ਨੇ ਕੁਲਵਿੰਦਰ ਸਿੰਘ ਠੁੱਲੀਵਾਲ, ਜਿਨ੍ਹਾਂ ਵੱਲੋਂ ਭੰਗੜੇ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਕਾਰਜ ਕੀਤੇ ਗਏ ਨੇ, ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤੇ ਜਾਣ ਦੀ ਵੱਡੀ ਉਮੀਦ ਹੈ। ਮੈਂ ਸਭ ਤੋਂ ਪਹਿਲਾਂ Punj Darya UK ਦੇ ਸਟੂਡੀਓ 'ਚ ਕੁਲਵਿੰਦਰ ਠੁੱਲੀਵਾਲ ਦਾ ਬਹੁਤ-ਬਹੁਤ ਸਵਾਗਤ। ਕੁਲਵਿੰਦਰ, ਸਵਾਗਤ ਹੈ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ, thank you ਜੀ।
ਸਭ ਤੋਂ ਪਹਿਲਾ ਸਵਾਲ ਕਿ ਮਾਲਵੇ ਦੇ ਪਿੰਡਾਂ ਦੇ ਵਿੱਚੋਂ, ਖਾਸ ਕਰਕੇ ਮਲੇਰਕੋਟਲਾ, ਬਰਨਾਲਾ ਜਿਹੜਾ ਇਹ ਖੇਤਰ ਆ ਨਾ, ਇਸ ਖੇਤਰ ਦੇ ਵਿੱਚੋਂ ਉੱਠ ਕੇ ਕੁਲਵਿੰਦਰ ਜਦੋਂ ਵਿਦੇਸ਼ ਦੀ ਧਰਤੀ ਤੇ ਵੀ ਆਉਂਦਾ ਜਾਂ ਪੰਜਾਬ 'ਚ ਵੀ ਰਹਿੰਦਿਆਂ ਭੰਗੜੇ ਦੇ ਲੜ ਲੱਗਿਆ, ਤਾਂ ਕੋਈ ਸਮੱਸਿਆ ਸਾਹਮਣੇ ਆਈ?
ਜੀ। ਹੂੰ ਹੂੰ। ਜੀ। ਹੂੰ ਹੂੰ ਹੂੰ
ਜਾਂ ਕਈ ਵਾਰ ਇਹ ਹੁੰਦਾ ਪਿੰਡਾਂ ਦੇ ਵਿੱਚ ਟੀਚਰਾਂ ਦਾ ਹੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਮੈਂ ਵੀ ਉਸੇ ਧਰਤੀ ਤੋਂ ਆ, ਕੀ ਮਹਿਸੂਸ ਹੋਇਆ ਸੀ ਉਦੋਂ, ਉਸ ਕੀ ਸਫ਼ਰ ਰਿਹਾ ਉਦੋਂ?
ਹੂੰ ਹੂੰ। ਬਿਲਕੁਲ ਮਨਦੀਪ ਨਾ, ਜਿਹੜਾ ਆਪਾਂ ਜਿੱਥੋਂ ਆਉਂਦੇ ਹਾਂ ਪਿੰਡਾਂ 'ਚ ਨਾ, ਅਤੇ ਜਦੋਂ ਜਿਹੜਾ ਦੌਰ ਆਪਣਾ ਰਿਹਾ ਹੈਗਾ ਵੀ ਪਿੰਡਾਂ ਵਿੱਚ ਹਾਲੇ ਵੀ ਕਹਿ ਲਓ ਵੀ ਭੰਗੜੇ ਨੂੰ ਬਹੁਤਾ ਚੰਗਾ ਨਹੀਂ ਮੰਨਿਆ ਜਾਂਦਾ ਹੈ ਨਾ, ਅਤੇ ਹੋਰ ਤਰ੍ਹਾਂ ਲੋਕ ਦੇਖਦੇ ਨੇਗੇ।
ਜੀ, ਯਾਨੀ ਕਿ ਮੈਂ ਗੱਲ ਟੋਕਦਾ ਕਿ ਨਚਾਰ ਵੀ ਕਿਹਾ ਜਾਂਦਾ ਹਨਾ, ਸਮਝ ਨਹੀਂ ਆਈ
ਹਾਂ, ਕਹਿ ਦਿੰਦੇ ਨੇ, ਉਹ ਕਹਿੰਦੇ ਉਹ ਨੇ ਜਿਹਨਾਂ ਨੂੰ ਸਮਝ ਨਹੀਂ ਹੈਗੀ। ਸਾਨੂੰ ਇਸ ਚੀਜ਼ 'ਤੇ ਮਾਣ ਹੋਣਾ ਚਾਹੀਦਾ ਕਿ ਸਾਡੇ ਇਹ ਲੋਕ ਨਾਚ ਨੇਗੇ।
ਲੋਕ ਨਾਚ।
ਜਿਨ੍ਹਾਂ ਕੌਮਾਂ ਕੋਲ ਲੋਕ ਨਾਚ ਨਹੀਂ ਹੈਗੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਇਹਦਾ ਹਸਰ ਕੀ ਹੁੰਦਾ ਗਾ, ਵੀ ਜਵਾਨੀ ਜਾਂ ਬੱਚੇ ਕਿਹੜੇ ਰਾਹੇ ਪੈਂਦੇ ਨੇ।
ਹੂੰ ਹੂੰ।
ਅਤੇ ਮੈਂ ਹੁਣ ਇੱਥੇ ਜ਼ਿਕਰ ਤਾਂ ਨਹੀਂ ਕਰੂੰਗਾ, ਮੈਂ ਕਿਸੇ ਕੰਟਰੀ ਜਾ ਕੇ ਆਇਆ ਪਿੱਛੇ ਜਿਹੇ, ਅਤੇ ਉੱਥੇ ਜਾ ਕੇ ਮੈਂ ਚੀਜ਼ਾਂ ਆਪ ਮਹਿਸੂਸ ਕੀਤੀਆਂ ਨੇਗੀਆਂ।
ਜੀ।
ਜਿਨ੍ਹਾਂ ਲੋਕਾਂ ਕੋਲ ਆਪਦਾ ਕਲਚਰ, ਆਪਦਾ ਸੱਭਿਆਚਾਰ, ਆਪਦੇ ਲੋਕ ਨਾਚ ਨਹੀਂ ਹੈਗੇ, ਆਪਦੀ ਬੋਲੀ ਨਹੀਂ ਹੈਗੀ, ਤਾਂ ਉਹ ਕਿਸ ਬਹਿਣ 'ਚ ਬਹਿੰਦੇ ਨੇ, ਅਤੇ ਮੈਂ ਇਹਨੂੰ ਭਲੀ ਭਾਂਤ ਜਾਣਦਾ ਗਾ।
ਜੀ। ਜੀ।
ਅਤੇ ਬਾਕੀ ਗੱਲ ਤੁਸੀਂ ਕਹੀ ਵੀ ਲੋਕ ਨਾਚਾਂ ਦੀ ਕਿੱਦਾਂ ਹੋਇਆ। ਪਹਿਲਾਂ ਚਲੋ ਕਾਲਜ ਟਾਈਮ ਜੁੜੇ ਸੀ ਭੰਗੜੇ ਨਾਲ, ਯੂਨੀਵਰਸਿਟੀ ਟਾਈਮ ਭੰਗੜਾ ਪਾਉਂਦੇ ਰਹੇ ਹਾਂ ਸਾਰਾ, ਹੈ ਨਾ। ਅਤੇ ਮਾਣ ਇਸ ਗੱਲ ਦਾ ਵੀ ਆਪਾਂ ਜਿਹੜਾ ਰੀਅਲ ਭੰਗੜਾ ਹੁੰਦਾ ਨਾ, ਫੋਕ ਭੰਗੜਾ ਹੁੰਦਾ, ਜਿਹੜਾ ਸਾਡਾ ਵਿਰਾਸਤ ਚੱਲਿਆ, ਅਸੀਂ ਉਹੀ ਪਾਇਆ ਅਤੇ ਉਹੀ ਪਾ ਰਹੇ ਹਾਂ ਅਤੇ ਉਹੀ ਸਿਖਾ ਰਹੇ ਹਾਂਗੇ।
ਜੀ ਜੀ ਜੀ। ਠੀਕ ਹੈ,
ਅਤੇ ਕਦੇ ਕੋਈ ਹੋਰ ਇੱਦਾਂ ਦੀ ਕੋਈ ਸਟੇਜ ਨਹੀਂ ਲਾਈ ਹੈਗੀ। ਅਸੀਂ ਸਿਰਫ ਜਿਹੜਾ ਕਹਿ ਲਓ ਵੀ ਇਹ ਲੋਕ ਨਾਚ ਮੁਕਾਬਲੇ ਹੁੰਦੇ ਨੇ, ਸਿਰਫ ਉੱਥੋਂ ਤੱਕ ਸੀਮਿਤ ਰੱਖਿਆ ਗਾ।
ਠੀਕ ਹੈ।
ਤੁਸੀਂ ਦੇਖੋਗੇ ਬੜੇ ਬਹੁਤੇ ਭੰਗੜੇ ਹੁੰਦੇ ਨੇ ਨਾ, ਤੁਸੀਂ ਅੱਜ ਕੱਲ੍ਹ ਉਹਨੂੰ ਦੇਖੋਗੇ ਉਹ ਟਿਕਟੋਕ ਦੇ ਉੱਪਰ ਆਪਣੀ ਵੀਡੀਓ ਪਾਉਂਦੇ। ਤੁਸੀਂ ਮੇਰੀ ਕਦੇ ਵੀਡੀਓ ਨਹੀਂ ਦੇਖੀ ਹੋਣੀ ਟਿਕਟੋਕ ਦੇ ਉੱਪਰ, ਕਦੇ YouTube 'ਤੇ ਨਹੀਂ ਦੇਖਿਆ ਹੋਣਾ, ਕਦੇ ਨਹੀਂ ਦੇਖਿਆ ਹੋਣਾ ਮੈਨੂੰ ਫੇਸਬੁੱਕ 'ਤੇ ਭੰਗੜਾ ਪਾਉਂਦੇ ਨੂੰ, ਕਿਉਂਕਿ ਮੈਂ ਉਹ ਚੀਜ਼ ਨੂੰ ਉੱਦਾਂ ਨਹੀਂ ਪ੍ਰਮੋਟ ਕਰਦਾ, ਮੈਂ ਤਾਂ ਸਿਖਾ ਕੇ ਅਮਲ 'ਚ ਲੈ ਕੇ ਕਰਦਾ ਗਾ।
ਨਹੀਂ ਜੀ, ਠੀਕ ਹੈ। ਅਮਲ 'ਚ ਲਿਆ ਕੇ, ਅਮਲ 'ਚ। ਕੁਲਵਿੰਦਰ, ਮੈਂ ਤੁਹਾਨੂੰ ਆਸਟ੍ਰੇਲੀਆ ਬਾਅਦ 'ਚ ਲੈ ਕੇ ਆਉਂਗਾ।
ਹੂੰ
ਮੈਂ ਪਹਿਲਾਂ ਇਹ ਮੇਰਾ ਇਹ ਸਵਾਲ ਕਿ ਮੈਂ ਪਹਿਲਾਂ ਵੀ ਇਹ ਕਿਹਾ ਕਿ ਭੰਗੜੇ ਦੇ ਲੜ ਕਿਵੇਂ ਲੱਗੇ, ਵੀ ਉਹ ਪਹਿਲੀ ਕਿਹੜੀ ਪੇਸ਼ਕਾਰੀ ਸੀ ਜਿਹੜੀ ਤੁਹਾਡੇ ਚੇਤਿਆਂ 'ਚ ਅੱਜ ਵੀ ਮੌਜੂਦ ਆ, ਕਿਉਂਕਿ ਪਹਿਲਾ ਪਿਆਰ ਬੰਦਾ ਨਹੀਂ ਭੁੱਲਦਾ।
ਹੂੰ ਹੂੰ ਹੂੰ।
ਉਹ ਕਿਹੜੀ ਪੇਸ਼ਕਾਰੀ ਸੀ, ਕਿੱਥੇ ਕੀਤੀ ਸੀ?
ਪਹਿਲਾਂ ਜੀ ਅਸੀਂ ਨਾ ਜਦੋਂ ਮੇਰੇ ਯਾਦ ਆ ਵੀ ਅਸੀਂ ਜਦੋਂ 10ਵੀਂ 11ਵੀਂ 'ਚ ਸੀਗੇ ਅਸੀਂ ਨਾ, ਉਦੋਂ ਮਨ ਬਣਾਇਆ ਵੀ ਭੰਗੜਾ ਸਿੱਖਿਆ ਜਾਵੇ। ਸਾਡੇ ਪਿੰਡੋਂ ਇੱਕ ਮੁੰਡਾ ਜਾਂਦਾ ਸੀ ਕਾਲਜ, ਸੰਘੇੜੇ ਕਾਲਜ।
ਜੀ
ਸੰਘੇੜਾ ਕਾਲਜ ਕਹਿ ਲਓ ਵੀ ਇੱਕ ਤਰ੍ਹਾਂ ਦਾ ਭੰਗੜੇ ਦਾ ਮੱਕਾ ਹੀ ਆ ਨਾ, ਉੱਥੇ ਬਹੁਤ ਵੱਡੇ ਵੱਡੇ ਭੰਗੜੇ 'ਚ ਪੈਦਾ ਹੋਏ ਨੇਗੇ।
ਬਿਲਕੁਲ।
ਅਤੇ ਉੱਥੋਂ ਮੈਨੂੰ ਸੁਣ ਕੇ ਗੱਲਾਂ ਉਹਨਾਂ ਦੀ ਸੁਣ ਕੇ ਵੀ ਅਸੀਂ ਅੱਜ ਰਿਹਰਸਲ ਕਰੀ ਸੀ, ਇੱਦਾਂ ਮੇਰਾ ਮਨ ਦੇ ਵਿੱਚ ਇੱਕ ਕਹਿ ਲਓ ਵੀ ਜਗਿਆਸਾ ਜਿਹੀ ਜਾਗੀ, ਹੈ ਨਾ।
ਜੀ।
ਅਤੇ ਫਿਰ ਅਸੀਂ ਪਿੰਡ ਦੇ ਵਿੱਚ ਮੁੰਡੇ ਨੇ ਇਕੱਠੇ ਹੋ ਕੇ ਇੱਕ ਕੋਚ ਬੁਲਾਇਆ ਅਤੇ ਪ੍ਰੋਪਰ ਜਿਹੜਾ ਭੰਗੜਾ ਹੁੰਦਾ, ਜਿਹੜਾ ਕਾਲਜ ਟਾਈਮ 'ਤੇ ਉਸ ਟਾਈਮ ਕੋਚ ਨੂੰ ਸਿਖਾਉਂਦੇ ਸੀਗੇ, ਉਹ ਭੰਗੜਾ ਸਿੱਖਿਆ ਸੀ ਤਕਰੀਬਨ 2 ਤੋਂ 3 ਮਹੀਨੇ ਲਾ ਕੇ।
ਠੀਕ ਹੈ।
ਅਤੇ ਉਹਨਾਂ ਦਾ ਫਿਰ ਮੈਂ ਪਲੱਸ 2 ਕਰ ਗਿਆ ਅਤੇ ਨਾਲ ਜਦੋਂ ਕਾਲਜ ਗਿਆ ਅਤੇ ਜਾਂਦੇ ਫਿਰ ਟੀਮ ਦੇ ਸਿਲੈਕਟ ਹੋ ਗਏ ਜੀ।
ਸੰਘੇੜਾ ਕਾਲਜ ਜੀ।
ਨਹੀਂ, ਮੈਂ ਗਿਆ ਸੀ ਮੇਰੇ ਗੌਰਮੈਂਟ ਕਾਲਜ ਮਲੇਰਕੋਟਲਾ, ਅਤੇ ਉੱਥੇ ਜਾ ਕੇ ਭੰਗੜੇ ਦੇ ਕੈਪਟਨ ਬਣ ਗਏ ਅਤੇ ਫਿਰ ਉਹ ਜਰਨੀ ਇੱਦਾਂ ਹੁਣ ਤੱਕ ਜਾਰੀ ਹੈ ਜੀ।
ਠੀਕ ਹੈ, ਉੱਥੋਂ ਸਫ਼ਰ ਸ਼ੁਰੂ ਹੋਇਆ।
ਹਾਂਜੀ ਹਾਂਜੀ। ਉਸ ਤੋਂ ਪਹਿਲਾਂ ਵੀ ਜਦੋਂ ਸਿੱਖੇ ਸੀਗੇ ਅਤੇ ਉਦੋਂ ਛੋਟੀ ਮੋਟੀ ਸਟੇਜ ਕਹਿ ਲਓ ਵੀ ਇੱਕ ਸਾਡੇ ਸ਼ਕਤੀ ਕਲਾ ਮੰਦਰ ਬਰਨਾਲੇ ਵਿੱਚ ਇੱਕ ਕੰਪੀਟੀਸ਼ਨ ਦਾ ਉੱਥੇ ਪਹਿਲਾਂ ਇੱਕ ਵਾਰ ਮੌਕਾ ਮਿਲਿਆ ਸੀਗਾ ਅਤੇ ਉਸ ਤੋਂ ਬਾਅਦ ਫਿਰ ਕਾਲਜ ਦੀਆਂ ਸਟੇਜਾਂ ਸ਼ੁਰੂ ਹੋ ਗਈਆਂ, ਇੱਦਾਂ ਕਰਦੇ ਕਰਦੇ ਫਿਰ ਹੁਣ ਤੱਕ ਜਿਹੜਾ ਸਿਲਸਿਲਾ ਉਹ ਚੱਲੀ ਜਾਂਦਾ ਜੀ।
ਜੀ ਜੀ। ਬਲਵਿੰਦਰ, ਜਦੋਂ ਤੁਸੀਂ ਪੰਜਾਬ ਤੋਂ ਉੱਠ ਕੇ ਵਿਦੇਸ਼ ਦੀ ਧਰਤੀ 'ਤੇ ਆਏ, ਕਿਉਂਕਿ ਜਦੋਂ ਇੱਕ ਬੂਟੇ ਨੂੰ ਪੱਟ ਕੇ ਆਪਾਂ ਨਵੇਂ ਕਿਸੇ ਧਰਤੀ 'ਤੇ ਲਾ ਦਿੰਦੇ ਹਾਂ, ਇੱਕ ਵਾਰ ਤਾਂ ਉਹ ਆਪ ਹੀ ਹੋ ਜਾਂਦਾ ਪੁੱਠਾ ਸਿੱਧਾ ਜਾਣਾ ਵੀ ਕਿੱਧਰੋਂ ਹੋਇਆ ਜਾਵੇ।
ਹੂੰ ਹੂੰ। ਮਰ ਜੀ, ਬਿਲਕੁਲ ਬਿਲਕੁਲ। ਹੂੰ
ਤੁਸੀਂ ਇੱਥੇ ਆ ਕੇ ਸੰਘਰਸ਼ ਵੀ ਕੀਤਾ, ਕੰਮਾਂ ਕਿੱਤਿਆਂ 'ਚ ਵੀ ਕੀਤਾ, ਪਰ ਜਿਹੜੇ ਤੁਸੀਂ ਇੱਥੇ ਆ ਕੇ ਇੱਕ ਭੰਗੜਾ ਕੋਚ ਵਜੋਂ ਜਿਹੜੇ ਕਾਰਜ ਕੀਤੇ ਉਹ ਛੋਟੇ ਨਹੀਂ।
ਹੂੰ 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 ਹੂੰ
ਜੇ ਮੈਂ ਵਿਦੇਸ਼ਾਂ ਦੇ ਵਿੱਚ ਭੰਗੜੇ ਦੀ ਗੱਲ ਕਰਾਂ, ਤੁਹਾਡੇ ਮੂੰਹ ਤੇ ਤਾਰੀਫ ਕਰਦਾ ਕਿ ਚੁਣਵੇਂ ਉਂਗਲਾਂ ਦੇ ਪੋਟਿਆਂ ਤੇ ਗਿਣੇ ਜਾਣ ਵਾਲੇ ਭੰਗੜਾ ਕੋਚਾਂ ਦੇ ਵਿੱਚ ਤੁਹਾਡਾ ਨਾਂ ਸ਼ੁਮਾਰ ਹੈ।
ਹੂੰ ਹੂੰ।
ਇਸ ਪਾਸੇ ਨੂੰ ਵਿਦੇਸ਼ ਦੀ ਧਰਤੀ ਤੇ ਆ ਕੇ ਬੱਚਿਆਂ ਨੂੰ ਨਾਲ ਜੋੜਨਾ ਕਿੰਨਾ ਕੁ ਆਸਾਨ ਸੀ, ਕਿੰਨਾ ਔਖਾ ਸੀ?
ਦੇਖੋ ਜੀ, ਔਖਾ ਤਾਂ ਬਹੁਤ ਹੈ। ਪਹਿਲਾਂ ਜਿਵੇਂ ਮਨਦੀਪ ਦੱਸਿਆ ਨਾ ਮੈਂ ਵੀ ਜਦੋਂ 2006 'ਚ ਮੈਂ ਇੱਥੇ ਆਇਆ, 8 ਕੁ ਤੱਕ ਮੈਂ ਭੰਗੜਾ ਇੱਥੇ ਪਾਉਂਦਾ ਰਿਹਾ ਆਪਣਾ ਵੀ, ਜਿਹੜੇ ਉੱਦਾਂ ਨਹੀਂ ਵੀ ਜਿਵੇਂ ਕੋਈ ਜਿਵੇਂ ਸਾਡੇ ਇੱਥੇ ਸਿੱਖ ਗੇਮਾਂ ਹੁੰਦੀਆਂ ਨੇ ਉਹ 'ਤੇ ਪਾ ਲਿਆ, ਜਾਂ ਕੋਈ ਹੋਰ ਕੋਈ ਸਟੇਜ ਆ ਗਈ ਵਧੀਆ, ਕੋਈ ਜਿਵੇਂ ਇੱਕ ਵਾਰ ਹਰਭਜਨ ਮਾਨ ਨਾਲ ਭੰਗੜਾ ਪਾਉਣ ਦਾ ਮੌਕਾ ਮਿਲਿਆ, ਨਹੀਂ ਟੀਮ ਦੇ ਨਾਲ।
ਜੀ। ਇਕੱਲਿਆਂ ਨਹੀਂ ਪਾਇਆ। ਠੀਕ ਹੈ।
ਅਤੇ ਉਸ ਤੋਂ ਬਾਅਦ ਕੰਮਾਂ ਕਾਰਾਂ 'ਚ ਇੰਨੇ ਬਿਜੀ ਹੋ ਗਏ, ਸਭ ਕੁਛ ਛੱਡ ਛਡਾ ਗਏ, ਵੀ ਐਂ ਲੱਗਣ ਲੱਗ ਗਿਆ ਵੀ ਛੱਡੋ ਯਾਰ, ਹੁਣ ਬਹੁਤ ਪਾ ਲਿਆ ਅਤੇ ਉਹ ਕਰੀਏ।
ਹੂੰ।
ਅਤੇ ਪਰ ਜਦੋਂ ਬੰਦਾ ਸੈਟਲ ਹੋ ਜਾਂਦਾ ਗਾ, ਅਤੇ ਇੱਕ ਇਹ ਮੈਨੂੰ ਉਸ ਤੋਂ ਪਹਿਲਾਂ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਗਾ, ਜਿਹੜਾ ਭੰਗੜਾ ਨਾ ਇਹ ਕਹਿ ਲਓ ਵੀ ਮਨੁੱਖੀ ਸਕਿੱਲ ਆ ਇਹ।
ਜੀ।
ਇਹ ਕਿਸੇ ਮਸ਼ੀਨ ਤੋਂ ਨਹੀਂ ਸਿੱਖਿਆ ਜਾਂਦਾ।
ਬਿਲਕੁਲ।
ਇਹ ਪੀੜ੍ਹੀ ਦਰ ਪੀੜ੍ਹੀ ਦੀ ਚੀਜ਼ ਚੱਲਦੀ ਹੈਗੀ। ਅਸੀਂ ਸਾਡੇ ਪੁਰਖੇ ਤੋਂ ਸਿੱਖਿਆ, ਆਪ ਪਾਇਆ ਤੇ ਅੱਗੇ ਅਸੀਂ ਵੰਡ ਰਹੇ ਹਾਂ, ਤੇ ਜੇ ਇਹਨੂੰ ਵਿੱਚੋਂ ਇੱਕ ਪੀੜ੍ਹੀ ਕਹਿ ਲਓ ਵੀ ਸਕਿਪ ਕਰ ਦੇਵੇ, ਜਾਂ ਤਾਂ ਭੰਗੜੇ ਦਾ ਰੂਪ ਚੇਂਜ ਹੋ ਜਾਊਗਾ ਜਾਂ ਫਿਰ ਬਿਲਕੁਲ ਅਲੋਪ ਹੋ ਜਾਊਗਾ ਇਹ।
ਸਾਡੇ ਬੱਚੇ ਪਾ ਰਹੇ। ਜੀ।
ਤੇ ਉਹ ਚੀਜ਼ ਮੈਨੂੰ ਮਹਿਸੂਸ ਹੋਈ ਜਦੋਂ ਮੈਂ 2018 ਵਿੱਚ ਜੱਜਮੈਂਟ ਕਰਨ ਲਈ ਗਿਆ ਐਡਮਿੰਟਨ ਕੈਨੇਡਾ ਦੇ ਵਿੱਚ ਨਾ।
ਜੀ।
ਉੱਥੇ ਮੈਨੂੰ ਬਾਈ ਫੌਜੀ ਨੇ ਬੁਲਾਇਆ ਤਾਂ, ਤੇ ਉੱਥੇ ਜਾ ਕੇ ਮੈਨੂੰ ਮਹਿਸੂਸ ਹੋਇਆ ਵੀ ਯਾਰ, ਵੀ ਜੇ ਤੁਸੀਂ ਬੱਚਿਆਂ ਨੂੰ ਨਾਲ ਜੋੜਨਾ ਗਾ ਤਾਂ ਉਹਨਾਂ ਦਾ ਇਹਨਾਂ ਕੰਟਰੀਆਂ ਵਿੱਚ ਇੱਕ ਟਾਈਮ ਫਰੇਮ ਹੈਗਾ। ਸਾਡੇ ਸੀ ਉੱਥੇ ਕੀ ਸੀ, ਜਦੋਂ ਮੈਂ ਭੰਗੜਾ ਸਿੱਖਿਆ ਸੀ, ਮੈਂ ਤਕਰੀਬਨ ਉਦੋਂ 17-18 ਸਾਲ ਦਾ ਹੋਊਂਗਾ ਨਾ।
ਜੀ।
ਪਰ ਇੱਥੇ ਉਹ ਚੀਜ਼ ਅਪਲਾਈ ਨਹੀਂ ਕਰਦੀ ਹੈਗੀ। ਇੱਥੇ ਤੁਸੀਂ ਆਪਦੀ ਬੋਲੀ ਸਿਖਾਉਣੀ ਆ, ਆਪਦੇ ਲੋਕ ਨਾਚ ਸਿਖਾਉਣੇ ਨੇ, ਆਪਦੇ ਰੀਤੀ ਰਿਵਾਜ ਸਿਖਾਉਣੇ, ਬੱਚਿਆਂ ਨੂੰ ਸਤਿ ਸ੍ਰੀ ਅਕਾਲ ਸਿਖਾਉਣਾ, ਬੁਲਾਉਣੀ, ਪੈਰੀ ਹੱਥ ਲਾਉਣੇ ਸਿਖਾਉਣਾ, ਬਜ਼ੁਰਗਾਂ ਦੀ ਰਿਸਪੈਕਟ ਕਰਨੀ ਸਿਖਾਉਣੀ।
ਧਰਮ ਵਿਰਸਾ ਸਾਰਾ।
ਇਹਦਾ ਇੱਕ ਟਾਈਮ ਫਰੇਮ ਆ ਜਿਹੜਾ ਕਿ ਮੈਂ ਸਮਝਦਾ ਗਾ 5 ਸਾਲ ਦੀ ਉਮਰ ਤੋਂ ਲੈ ਕੇ 12 ਸਾਲ ਦੀ ਉਮਰ ਤੱਕ। ਜੇ ਤਾਂ ਤੁਸੀਂ ਇਹ ਚੀਜ਼ਾਂ ਇਸ ਉਮਰ 'ਚ ਸਿਖਾ ਗਏ ਤਾਂ ਠੀਕ ਆ, ਜੇ ਤੁਹਾਡਾ ਬੱਚਾ ਇੱਕ ਵਾਰ ਟੀਨੇਜਰ ਹੋ ਗਿਆ ਤਾਂ ਤੁਸੀਂ ਭੁੱਲ ਜਾਓ ਵੀ ਤੁਸੀਂ ਚੀਜ਼ ਸਿਖਾ ਲਓ, ਕਿਉਂਕਿ ਇਹਨਾਂ ਕੰਟਰੀ 'ਚ ਬੱਚੇ ਨੂੰ ਧੱਕਾ ਨਹੀਂ ਕਰ ਸਕਦੇ।
ਧੱਕਾ।
ਉਹਦਾ ਨਾ ਮਾਇੰਡ ਇੱਕਦਮ ਚੇਂਜ ਹੋ ਜਾਂਦਾ ਫਿਰ ਜਦੋਂ ਬੱਚਾ ਟੀਨੇਜਰ ਹੁੰਦਾ ਗਾ। ਪਰ ਜੇ ਤੁਹਾਡਾ ਬੱਚਾ ਇਸ ਉਮਰ 'ਚ ਸਿੱਖ ਗਿਆ ਤਾਂ ਉਹਨੇ ਸਾਰੀ ਉਮਰ ਕੈਰੀ ਕਰਨਾ ਤੇ ਉਹਨੂੰ ਸਾਰੀ ਉਮਰ ਇਹ ਚੀਜ਼ ਨਾਲ ਰਹੂਗੀ ਤੇ ਉਹਨੂੰ ਮਾਣ ਵੀ ਹੋਊਗਾ।
ਠੀਕ।
ਤੇ ਜਦੋਂ ਮੈਂ 18 ਚੋਂ ਉੱਥੋਂ ਕੈਨੇਡਾ ਗਿਆ ਤਾਂ ਮੈਨੂੰ ਉੱਥੇ ਸਮਝ ਲੱਗੀ, ਤਾਂ ਉਸ ਟਾਈਮ ਮੇਰਾ ਬੇਟਾ 8 ਸਾਲ ਦਾ ਸੀਗਾ। ਮੈਂ ਆਉਣ ਸਾਰ ਸਭ ਤੋਂ ਪਹਿਲਾਂ ਘਰੇ ਸਲਾਹ ਕੀਤੀ, ਮੈਂ ਕਿਹਾ ਵੀ ਆਪਾਂ ਇਹ ਕੰਮ ਸ਼ੁਰੂ ਕਰੀਏ ਹੈ ਨਾ, ਵੀ ਆਪਾਂ ਬੱਚਿਆਂ ਨੂੰ ਭੰਗੜਾ ਸਿਖਾਈਏ ਆਪਣੇ ਨੂੰ। ਕੋਈ ਇੱਦਾਂ ਨਹੀਂ ਸੋਚਿਆ ਸੀ ਮੈਂ ਇਹਨੂੰ ਪ੍ਰੋਫੈਸ਼ਨਲ ਬਣਾਊਂਗਾ ਜਾਂ ਕੋਈ, ਹਾਲੇ ਵੀ ਮੇਰਾ ਪ੍ਰੋਫੈਸ਼ਨ ਨਹੀਂ ਹੈਗਾ ਇਹ।
ਜੀ।
ਤੇ ਬਾਬੇ ਦੀ ਬਹੁਤ ਕਿਰਪਾ, ਮੇਰੇ ਹੋਰ ਬਹੁਤ ਸੋਹਣੇ ਕੰਮ ਚੱਲਦੇ ਨੇਗੇ। ਤੇ ਜਿੰਨਾ ਕੁ ਮੇਰੇ ਤੋਂ ਪੈਸਾ ਮੈਨੂੰ ਮਤਲਬ ਜੇ ਆਉਂਦਾ ਵੀ ਆ ਤਾਂ ਮੈਂ ਉਹ ਬੱਚਿਆਂ ਦੀ ਲਾ ਦਿੰਦਾ ਗਾ। ਉਹ ਐਂਡ ਆਫ the year ਮੈਂ ਇੱਕ ਫੰਕਸ਼ਨ ਕਰਾ ਦਿੰਦਾ ਗਾ ਤੇ ਉਹ 'ਤੇ ਸਾਰੇ ਪੈਸੇ ਮੈਂ ਸਪੈਂਡ ਕਰ ਦਿੰਦਾ ਗਾ, ਹੈ ਨਾ। ਤੇ ਇਹ 'ਚ ਕੀ, ਜਦੋਂ ਮੈਂ ਸੋਚਿਆ ਵੀ 8 ਸਾਲ ਦਾ ਬੱਚਾ ਹੋ ਗਿਆ ਤਾਂ ਮੈਂ 8 ਸਾਲ ਦੇ ਬੱਚੇ ਦੋਸਤ ਜਿਹੜੇ 7-8 ਉਹ ਇਕੱਠੇ ਕੀਤੇ, ਇੱਦਾਂ ਸ਼ੁਰੂ ਕੀਤਾ ਤਾਂ ਉਹ ਵੱਧਦਾ ਵੱਧਦਾ ਹੁਣ ਮੇਰੇ ਕੋਲ ਤਕਰੀਬਨ 150 ਦੇ ਕਰੀਬ ਬੱਚਾ ਆਉਂਦਾ ਗਾ।
ਅੱਛਾ ਜੀ।
ਪਰ ਹਾਲੇ ਵੀ ਮੈਂ ਇਹਨੂੰ ਉਸ ਤਰੀਕੇ ਨਾਲ ਨਹੀਂ ਕਰਦਾ ਪਿਆ ਜਿੱਦਾਂ ਹੋਰ ਅਕੈਡਮੀਆਂ ਕਰਦੀਆਂ ਨੇ ਵੀ ਆਪਾਂ ਇੱਕ ਬ੍ਰਾਂਚ ਤੇ ਖੋਲ੍ਹ ਲਈ, ਇੱਕ ਬ੍ਰਾਂਚ ਦੂਜੇ ਪਾਸੇ ਜਾ ਕੇ ਖੋਲ੍ਹ ਲਈ ਜਾਂ ਸੱਤੋਂ ਦਿਨ ਕੰਮ ਕਰ ਲਿਆ। ਮੈਂ ਸਿਰਫ ਹਾਲੇ ਵੀ ਇੱਕੋ ਪਲੇਸ 'ਤੇ ਇੱਕੋ ਦਿਨ ਕੰਮ ਕਰਦਾ। ਹਾਲਾਂਕਿ ਮੇਰੇ ਟਰੱਕ ਸੱਤੋਂ ਦਿਨ ਚੱਲਦੇ ਨੇਗੇ, ਮੈਂ ਸੈਟਰਡੇ ਨੂੰ ਡਰਾਈਵਰ ਕਹਿ ਲਓ $50 ਪਲੱਸ ਘੰਟਾ ਦੇ ਕੇ ਭੇਜ ਦਾਂਗਾ ਤੇ ਪਰ ਮੈਂ ਆਪ ਇੱਧਰ ਬੱਚਿਆਂ ਨਾਲ ਲੱਗਿਆ ਹੁੰਦਾ ਗਾ ਮੇਰੇ, ਕਿਉਂਕਿ ਰੂਹ ਦੀ ਖੁਰਾਕ ਹੈ ਇਹ।
ਇਹਨੂੰ ਵੀ ਇੱਕ ਜਨੂੰਨ।
ਤੇ ਪਰ ਮੈਨੂੰ ਹੁਣ ਮਾਣ ਇਸ ਚੀਜ਼ ਦਾ ਗਾ ਵੀ ਜਿਹੜੇ ਬੱਚੇ ਮੇਥੋਂ ਸਿੱਖੇ ਸੀਗੇ ਉਹ ਮੇਰੀ ਅਕੈਡਮੀ ਦੇ ਵਿੱਚ ਜੌਬ ਕਰਨ ਲੱਗੇ ਐਜ ਏ ਕੋਚ।
ਕਿਆ ਬਾਤ ਹੈ, ਕਿਆ।
ਤੇ ਰਾਦਰ ਦੈਨ ਆਪਾਂ ਕਿਸੇ ਮੈਕਡੋਨਲਡ ਦੇ ਕਿਤੇ ਹੋਰ ਜੌਬ ਕਰੀਏ, ਕੋਈ ਜੌਬ ਕੋਈ ਮਾੜੀ ਨਹੀਂ ਹੁੰਦੀ ਹੈਗੀ, ਪਰ ਉਹ ਉਸ ਤੋਂ ਵਧੀਆ ਉਹਨੂੰ ਮਨੀ ਮਿਲਦੀ ਹੈਗੀ ਤੇ ਉਸ ਤੋਂ ਵਧੀਆ ਉਹਨੂੰ ਆਪਣਾ ਇੱਕ ਤਰ੍ਹਾਂ ਦਾ ਸ਼ੌਂਕ ਆ ਉਹ, ਹੈ ਨਾ, ਵੀ ਉਹ ਸੇਮ ਫੀਲਡ ਦੇ ਵਿੱਚ ਕੰਮ ਕਰਨ ਲੱਗ ਗਏ ਨੇ।
ਕਿਆ ਬਾਤ। ਤੇ ਮੈਂ ਤੁਹਾਡੇ ਜਿਹੜੇ ਜਿੱਤੇ ਹੋਏ ਸਨਮਾਨ ਚਿੰਨ੍ਹ, ਸਰਟੀਫਿਕੇਟ ਦੇਖ ਰਿਹਾ ਸੀ, ਉਹਨਾਂ ਵੱਲ ਦੇਖ ਕੇ ਤੁਹਾਨੂੰ ਤਾਂ ਜਿਹੜਾ ਸਰੂਰ ਚੜ੍ਹਨਾ ਹੀ ਚੜ੍ਹਨਾ, ਸਾਨੂੰ ਵੀ ਸਰੂਰ ਚੜ੍ਹਦਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਦੇ ਬੱਚੇ ਆ ਜਾਂ ਇੱਥੋਂ ਦੇ ਮਾਪੇ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਸੁਨੇਹਾ ਤੁਸੀਂ ਪਹਿਲਾਂ ਹੀ ਬਹੁਤ ਵੱਡਾ ਦਿੱਤਾ ਕਿ ਬੱਚਿਆਂ ਦਾ ਇੱਕ ਟਾਈਮ ਫਰੇਮ ਆ, ਉਹਦਾ ਜਿਹੜਾ ਉਹ ਸਾਲ ਆ, ਜਿਹੜੇ ਉਹ ਸਾਲ ਸਾਂਭੇ ਗਏ ਤਾਂ ਉਹ ਸਾਰੀ ਉਮਰ ਉਹਨਾਂ ਦਾ ਸ਼ੌਕ ਉਹਨਾਂ ਦੇ ਨਾਲ ਤੁਰਿਆ ਰਹਿਣਾ। ਤੁਸੀਂ ਇੱਥੇ ਵਸਦੇ ਮਾਪਿਆਂ ਨੂੰ ਜਾਂ ਵਿਸ਼ਵ ਦੇ ਵਿੱਚ ਜਿੱਥੇ ਵੀ ਮਾਪੇ ਵਸਦੇ ਆ, ਉਹਨਾਂ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੁੜਨ ਲਈ ਕੀ ਸੁਨੇਹਾ ਦਿਓਗੇ?
ਸੁਨੇਹਾ ਜਿੰਨੇ ਤੱਕ ਮੈਂ ਮਨਦੀਪ ਨਹੀਂ ਹੈਗਾ ਹਾਲੇ, ਹੈ ਨਾ, ਕਿਉਂਕਿ ਮੈਂ ਉੱਡਰ ਨਹੀਂ ਸਮਝਦਾ, ਪਰ ਫਿਰ ਵੀ ਮੈਨੂੰ ਲੱਗਦਾ ਹੁੰਦਾ ਵੀ ਯਾਰ ਵੀ ਜੇ ਤੁਸੀਂ ਨਾ ਕੰਟਰੀ 'ਚ ਆ ਗਏ, ਦੇਖੋ ਕੰਮ ਦਾ ਕੋਈ ਐਂਡ ਨਹੀਂ ਹੈਗਾ, ਇਹ ਮੁੱਕਣਾ ਨਹੀਂ ਹੈਗਾ, ਇਹਨੇ ਚੱਲੀ ਜਾਣਾ, ਇਹਦੀ ਦੁਨੀਆ ਚੱਲਦੀ ਆਈ ਆ। ਵੀ ਆਪਣੇ ਬੱਚਿਆਂ 'ਤੇ ਜ਼ਰੂਰ ਧਿਆਨ ਦਿਓ। ਇੱਕ ਤਾਂ ਤੁਹਾਡਾ ਜਿਹੜਾ ਕਮਿਊਨੀਕੇਸ਼ਨ ਆ ਬੱਚਿਆਂ ਨਾਲ ਹੋਣਾ ਬਹੁਤ ਜ਼ਰੂਰੀ ਹੈਗਾ। ਤੁਹਾਨੂੰ ਤੁਹਾਡੇ ਬੱਚੇ ਦੀ ਰੁਚੀ ਪਤਾ ਹੋਣੀ ਚਾਹੀਦੀ ਕੀ ਕਰਦਾ ਉਹ, ਹੈ ਨਾ, ਉਹਨੂੰ ਕੀ ਲਾਇਕ ਹੈਗਾ। ਅਤੇ ਨਾਲ ਨਾਲ ਇਹ ਚੀਜ਼ਾਂ ਸਿਖਾ ਲਓਗੇ ਤਾਂ ਤੁਹਾਡੀ ਜਿਹੜੀਆਂ ਪੀੜ੍ਹੀਆਂ ਨੇ ਉਹ ਦੋ ਚਾਰ ਹੋਰ ਪੰਜਾਬੀ ਨਾਲ ਜੁੜੀਆਂ ਰਹਿਣਗੀਆਂ। ਨਹੀਂ ਫਿਰ ਦੂਜੀ ਤੀਜੀ ਆਪਾਂ ਕਿਵੇਂ ਆਮ ਗੱਲ ਕਰਦੇ ਹਾਂ, ਤੀਜੀ ਪੀੜ੍ਹੀ ਪੰਜਾਬੀ ਨਹੀਂ ਰਹਿੰਦੀ।
ਜਿਵੇਂ ਆਪਾਂ ਕਹਿੰਦੇ ਬੋਲੀ ਇੱਥੇ ਜਾ ਕੇ ਬਦਲ ਜਾਂਦੀ ਹੈ, ਆਪਣੇ ਕਿਹਾ ਜਾਂਦਾ ਨਾ ਇੰਨੇ ਕੋਹ ਤੇ।
ਹਾਂ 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 ਹਾਂ, ਕਿਉਂਕਿ ਮੈਂ ਤਾਂ ਇਹ ਚੀਜ਼ ਕਹਿ ਰਿਹਾ ਕਿਉਂਕਿ ਮੈਂ ਇਹ ਚੀਜ਼ ਨਾ ਇਹ ਟਰਾਂਸਫਰਮੇਸ਼ਨ ਹੁੰਦੀ ਦੇਖੀ ਹੈ ਸਾਡੇ ਬੱਚਿਆਂ ਵਿੱਚ।
ਜੀ।
ਮੇਰਾ ਬੇਟਾ ਹੁਣ ਉਹ ਪੰਜਾਬੀ ਪੜ੍ਹ ਲੈਂਦਾ, ਲਿਖ ਲੈਂਦਾ, ਬੋਲ ਲੈਂਦਾ। ਅਤੇ ਪਿੱਛੇ ਜਿਹੇ ਉਹਨੂੰ ਪੱਗ ਬੰਨ੍ਹਣ ਦਾ ਬੜਾ ਚਾਅ ਚੜ੍ਹਿਆ ਅਤੇ ਪੱਗ ਉਹ ਤੋਂ ਬੰਨ੍ਹਣੀ ਨਾ ਆਵੇ ਨਾ, ਫਿਰ ਉਹਨੂੰ ਸਪੈਸ਼ਲ ਮੈਂ ਪੰਜਾਬ ਭੇਜਿਆ ਅਤੇ ਉੱਥੇ ਕਲਾਸਾਂ ਲਾਈਆਂ। ਅਤੇ ਇਸ ਵਿੱਚ ਮੈਂ ਰੋਕ ਕੇ ਦੱਸਣਾ ਚਾਹੁੰਦਾ ਵੀ ਅਸੀਂ ਇੱਥੇ ਵੀ ਕਲਾਸਾਂ ਲਾਉਂਦੇ ਆਪਣੇ ਪੱਗਾਂ ਦੀਆਂ ਫਰੀ ਆਫ ਕੋਸਟ, ਪਰ ਹੁਣ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਉਹ ਡਿਲੇ ਕੀਤੀਆਂ ਹੋਈਆਂ, ਦੁਬਾਰਾ ਫਿਰ ਸ਼ੁਰੂ ਕਰਾਂਗੇ।
ਹੂੰ
ਅਤੇ ਉਹ ਹੁਣ ਬਹੁਤ ਸੋਹਣੀ ਪੱਗ ਬੰਨ੍ਹਣ ਲੱਗ ਗਿਆ, ਪੰਜਾਬੀ ਗਾਣੇ ਸੁਣਦਾ, ਅਤੇ ਹਾਲੇ ਮੈਂ ਕੋਈ ਪੰਜਾਬੀ ਫਿਲਮ ਦੇਖਾਂ ਨਾ ਦੇਖਾਂ, ਉਹ ਜ਼ਰੂਰ ਦੇਖਦਾ ਗਾ।
ਹੂੰ
ਅਤੇ ਉਹ ਮੈਨੂੰ ਟਿਕਟ ਬੁੱਕ ਕਰਾ ਕੇ ਕਹਿੰਦਾ ਵੀ ਪਾਪਾ ਆਹ ਮੂਵੀ ਦੇਖਣ ਜਾਣਾ ਆਪਾਂ। ਤਾਂ ਕਿਉਂਕਿ ਕੁਛ ਚੀਜ਼ਾਂ ਮਨਦੀਪ ਇਹ ਨੇ ਵੀ ਜਿਹੜੀਆਂ ਆਪਾਂ ਬੱਚਿਆਂ ਨੂੰ ਐਕਸਪਲੇਨ ਨਹੀਂ ਕਰ ਸਕਦੇ, ਉਹ ਵੀਡੀਓਗ੍ਰਾਫੀ ਰਾਹੀਂ ਸਿੱਖਦੇ ਨੇਗੇ, ਹੈ ਨਾ।
ਸਿੱਖਦੇ।
ਤਾਂ ਤੁਹਾਡੇ ਬੱਚਿਆਂ ਦਾ ਜਿਹੜਾ ਇੰਟਰਸਟ ਆ ਉਹ ਪੰਜਾਬੀ ਵਿੱਚ ਪਹਿਲਾਂ ਬਿਲਡ ਕਰੋ ਅਤੇ ਉਹਨੂੰ ਪੰਜਾਬੀ ਦੇ ਬੋਲੀ, ਮੁਹਾਵਰੇ, ਲੋਕ ਨਾਚ ਇਹ ਸਾਰੇ ਚੰਗੇ ਲੱਗਣ, ਫਿਰ ਅੱਗੇ ਗੱਲ ਤੁਰ ਸਕਦੀ ਹੈ। ਵੀ ਦੇਖੋ ਕੰਮ ਸਾਰੀ ਉਮਰ 'ਚ ਇਹਨਾਂ ਕੰਟਰੀ 'ਚ ਆਪਾਂ ਕਰਨੀ ਹੈ, ਕੰਮ ਕਰਨ ਲਈ ਆਏ ਹਾਂ ਆਪਾਂ, ਅਤੇ ਕਾਰਾਂ, ਗੱਡੀਆਂ, ਘਰ ਸਭ ਨੇ ਬਣਾ ਲੈਣੇ ਨੇ, ਬਣ ਜਾਣੇ ਨੇ ਇਹ, ਪਰ ਜਿਹੜੀ ਔਲਾਦ ਹੁੰਦੀ ਹੈ ਨਾ ਉਹ ਇੱਕ ਵਾਰ ਹੱਥੋਂ ਨਿਕਲ ਜੇ ਅਤੇ ਫਿਰ ਹਾਂ ਜੰਮਦੀ ਇੱਕ ਵਾਰ।
ਜੀ। ਜੰਮਦੀ ਵੀ ਇੱਕ ਵਾਰੀ ਆ।
ਇੱਕ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਗਾ ਜਿਹੜੀ ਕਿ ਮੈਨੂੰ ਹੁਣ ਰੀਅਲਾਈਜ਼ ਹੋ ਰਹੀ ਆ। ਮੈਨੂੰ ਅਕੈਡਮੀ ਰਨ ਕਰਦੇ ਨੂੰ ਇੱਥੇ 6 ਸਾਲ ਹੋ ਗਏ ਨੇ, ਅਤੇ ਬੱਚਾ ਜਦੋਂ ਨਾ ਭੰਗੜਾ ਸਿੱਖਣ ਆਉਂਦਾ, ਉਹ ਇਕੱਲਾ ਭੰਗੜਾ ਨਹੀਂ ਸਿੱਖਦਾ ਹੈਗਾ, ਉਹ ਨਾਲ ਨਾਲ ਬੋਨਸ ਵਿੱਚ ਹੋਰ ਬਹੁਤ ਕੁਝ ਚੀਜ਼ਾਂ ਸਿੱਖ ਜਾਂਦਾ ਵੀ ਉਸਤਾਦ ਨੂੰ ਕਿੱਦਾਂ ਰਿਸਪੈਕਟ ਕਰਨੀ ਆ, ਪੈਰੀਂ ਹੱਥ ਕਿੱਦਾਂ ਲਾਉਣੇ ਆ, ਗਰੁੱਪ ਦੇ ਵਿੱਚ ਕਿੱਦਾਂ ਰਹਿਣਾ ਗਾ, ਜੇ ਗਰੁੱਪ ਦੇ ਵਿੱਚ ਮਾੜੀ ਮੋਟੀ ਨੁੱਕਰ ਝੁੱਕਰ ਹੁੰਦੀ ਹੈਗੀ, ਨੋਕ ਝੋਕ ਜਾਂ ਬੱਚੇ ਦੂਜੇ ਸਟੇਟ ਦੇ ਨੇਗੇ, ਉਹਨੂੰ ਹੈਂਡਲ ਕਿਵੇਂ ਕਰਨਾ ਗਾ।
ਬਹੁਤ। ਉਹਨੂੰ ਹੈਂਡਲ ਕਿਵੇਂ ਕਰਨਾ।
ਪੰਜਾਬੀ ਦੇ ਸ਼ਬਦਾਂ ਉੱਪਰ, ਪੰਜਾਬੀ ਸੁਣਨ ਦੇ ਉੱਪਰ ਆਪਣਾ ਕਹਿ ਲਓ ਵੀ ਉਹਦੀ ਕਮਾਂਡ ਵੱਧਦੀ ਹੈਗੀ। ਜਿਵੇਂ ਹੁਣ ਸਾਡੇ ਕੋਲ ਉਸਤਾਦ ਬਲਬੀਰ ਘਨੌਟ ਜੀ ਆਏ ਹੋਏ ਨੇ, ਹੈ ਨਾ, ਅਤੇ ਮੈਂ ਤਾਂ ਚਲੋ ਥੋੜ੍ਹਾ ਜਿਹਾ ਗੋਰੇ ਵਾਲੇ ਢੰਗ ਨਾਲ ਸਿਖਾਉਣਾ ਬੱਚਿਆਂ ਨੂੰ, ਹੈ ਨਾ, ਵੀ ਬਿਲਕੁਲ ਨਹੀਂ ਘੂਰਦਾ ਹੈਗਾ, ਉਹ ਕਈ ਵਾਰ ਦਬਕਾ ਵੀ ਮਾਰ ਦਿੰਦੇ ਨੇਗੇ, ਹੈ ਨਾ, ਅਤੇ ਫਿਰ ਉਹ ਵੀ ਪਹਿਲਾਂ ਪਹਿਲਾਂ ਬੱਚੇ ਲੱਗਦਾ ਸੀ ਵੀ ਆਹ ਸਾਡੇ ਨਾਲ ਕੀ ਹੋਣ ਲੱਗ ਗਿਆ, ਅਤੇ ਹੁਣ ਉਹ ਵੀ ਉਹ ਟੋਲਰੇਟ ਕਰਦੇ ਨੇਗੇ ਨਾ ਵੀ ਹਾਂ ਵੀ ਇਹ ਜਾਂ ਸਾਡੇ ਭਲੇ ਲਈ ਹੈ ਨਾ।
ਜੀ। ਹੂੰ ਹੂੰ ਹਾਂ, ਉਹਨਾਂ ਨੂੰ ਪਤਾ ਕਿ ਸਾਡਾ ਟੀਚਰ
ਅਤੇ ਉਹਦੇ ਨਾਲ ਕੀ ਹੋਇਆ ਵੀ ਪਿਛਲੇ 2 ਕੁ ਮਹੀਨੇ ਪਹਿਲਾਂ ਇੱਕ ਸਿਡਨੀ 'ਚ ਕੱਪ ਹੋਇਆ ਸੀਗਾ, ਅਤੇ ਮੈਨੂੰ ਹਾਲਾਂਕਿ ਕੰਪਲੇਂਟ ਕਰਦੇ ਸੀ ਬੱਚੇ ਵੀ ਉਸਤਾਦ ਸਾਨੂੰ ਬਹੁਤ ਤੰਗ ਕਰਦਾ ਗਾ, ਵੀ ਸਾਨੂੰ ਘੂਰਦਾ ਗਾ, ਹੱਦ ਤੋਂ ਜ਼ਿਆਦਾ ਪ੍ਰੈਕਟਿਸ ਕਰਾਉਂਦਾ, ਹੈ ਨਾ।
ਜਾਂ ਸਟ੍ਰਿਕਟ ਆ। ਹਾਂ।
ਹਾਂ, ਪਰ ਜਦੋਂ ਉਹ ਜਿੱਤ ਕੇ ਆਏ ਉੱਥੋਂ ਦੋਨੇ ਟੀਮਾਂ ਸਾਡੀਆਂ, ਤਾਂ ਬਾਕੀ ਨੂੰ ਰੀਅਲਾਈਜ਼ ਹੋਇਆ ਵੀ ਹਾਂ ਉਹ ਸਾਡੇ ਭਲੇ ਲਈ ਸੀਗਾ ਨਾ।
ਹੂੰ।
ਅਤੇ ਬਾਕੀ ਪੰਜਾਬੀਆਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਬੱਚਿਆਂ ਦੇ ਮਨ ਨੂੰ ਪੜ੍ਹੋ, ਸਮਝੋ ਅਤੇ ਆਪਣੇ ਕਲਚਰ ਨਾਲ ਜੋੜ ਕੇ ਰੱਖੋ ਉਹਨਾਂ ਨੂੰ।
ਠੀਕ ਹੈ ਕੁਲਵਿੰਦਰ, ਮੈਂ ਨਾ ਕਈ ਵਾਰ ਮੈਂ ਵੀ ਇੱਕ ਕਹਿ ਲਓ ਕਿ ਵੈਟਰਨ ਭੰਗੜਾ ਕਲਾਕਾਰ ਰਿਹਾ, ਭੰਗੜੇ 'ਚ ਹੀ ਰਿਹਾ ਨਾ, ਤੇ ਇੱਕ ਦੁੱਖ ਹੁੰਦਾ ਜਦੋਂ ਆਪਾਂ ਜਿਹੜੇ ਸਾਡੇ ਰਵਾਇਤੀ ਜਿਹੜੇ ਇਹਦੇ ਹੈਗੇ ਆ ਰਵਾਇਤੀ ਭੰਗੜਾ ਜਿਹੜੇ ਉਹਦੇ ਸਟੈਪ ਆਪਾਂ ਬੋਲਦੇ ਹਾਂ, ਹਨਾ, ਉਹਨਾਂ ਨੂੰ ਦੇਖਦਿਆਂ ਹੋਇਆਂ ਜਦੋਂ ਅੱਜ ਕੱਲ੍ਹ ਦੇਖਦੇ ਹਾਂ, ਉਹਦੇ ਵਿੱਚ ਕਿੰਨੀ ਘੁਸਪੈਠ ਹੋ ਚੁੱਕੀ ਹੈ, ਪਤਾ ਹੀ ਨਹੀਂ ਲੱਗਦਾ ਕਿ ਭੰਗੜਾ ਹੈਗਾ ਵੀ ਹੈ ਕਿ ਨਹੀਂ, ਪਰ ਉਹਨੂੰ ਭੰਗੜੇ ਦਾ ਨਾਂ ਦਿੱਤਾ ਜਾਂਦਾ।
ਹੂੰ ਹੂੰ ਹਾਂ ਹਾਂ ਹੂੰ
ਖਾਸ ਕਰਕੇ ਆਪਾਂ ਸਟੇਜਾਂ ਤੇ, ਵਿਆਹਾਂ ਦੀਆਂ ਤੇ ਦੇਖਦੇ ਹਾਂ, ਉਹ ਤਾਂ ਬਸ ਇੱਕ ਉਹਨਾਂ ਦਾ ਸਾਧਨ ਬਣ ਜਾਂਦਾ ਹੈ। ਪਰ ਜਦੋਂ ਅਸੀਂ ਸਟੇਜਾਂ ਤੇ ਜਾ ਕੇ ਜਿਹੜਾ ਰਵਾਇਤੀ ਸਾਡਾ ਭੰਗੜਾ ਪੈਂਦਾ ਦੇਖਦੇ ਹਾਂ ਤੇ ਉਹਨੂੰ ਜਦੋਂ ਆਪਾਂ ਦੋਨਾਂ ਨੂੰ ਮੁਕਾਬਲੇ 'ਚ ਲਿਆ ਕੇ ਦੇਖਦੇ ਹਾਂ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਕਿੰਨਾ ਕੁ ਉਹਦੇ ਨਾਲ ਧੱਕਾ ਹੋ ਰਿਹਾ ਭੰਗੜੇ ਦੇ ਨਾਲ?
ਧੱਕਾ ਤਾਂ ਦੇਖੋ ਹੈਗਾ ਹੀ ਹੈ ਜੀ। ਉਹ ਭੰਗੜਾ ਹੋਰ ਹੁੰਦਾ, ਜਿਹੜਾ ਤੁਸੀਂ ਤੁਹਾਡਾ ਪ੍ਰੋਫੈਸ਼ਨ ਬਣ ਗਿਆ, ਤੁਸੀਂ ਹਰ ਰੋਜ਼ ਜਾ ਕੇ ਸਟੇਜ 'ਤੇ ਨੱਚਣਾ, ਉਨੀ ਐਨਰਜੀ ਨਾਲ ਤੁਸੀਂ ਨਹੀਂ ਨੱਚ ਸਕਦੇ ਨਾ। ਤੇ ਚਲੋ ਉਹ ਇੱਕ ਆ ਵੀ ਬੱਚੇ ਨੇ ਜਿਹੜੇ ਉਹ ਸਾਡੇ ਰੋਜੀ ਰੋਟੀ ਪਏ ਹੋਏ ਨੇ, ਵਿਆਹਾਂ 'ਤੇ ਨੱਚ ਕੇ ਚਲੋ ਆਪਣਾ ਗੁਜ਼ਾਰਾ ਕਰਦੇ ਨੇ।
ਚਲੋ ਭੰਗੜਾ ਉਹਨਾਂ ਨੂੰ ਦੇ ਰਿਹਾ ਕੁਛ।
ਭੰਗੜਾ ਕੁਛ ਦੇ ਰਿਹਾ ਹੈਗਾ। ਪਰ ਦੂਜੀ ਗੱਲ ਇਹ ਵੀ ਉਹ 'ਚ ਫਿਰ ਫਰਕ ਆਪਾਂ ਨੂੰ ਸਮਝਣਾ ਜ਼ਰੂਰੀ ਹੋਊਗਾ ਵੀ ਇਹ ਭੰਗੜਾ ਫੋਕ ਭੰਗੜਾ ਹੁੰਦਾ, ਇਹ ਹੋਰ ਹੁੰਦਾ, ਜਿਹੜਾ ਵਿਆਹਾਂ ਸ਼ਾਦੀਆਂ ਵਾਲਾ ਭੰਗੜਾ ਹੁੰਦਾ ਜਾਂ ਹੁੰਦਾ ਉਹ ਹੋਰ ਹੁੰਦਾ, ਹਨਾ। ਤੇ ਦੂਜੀ ਗੱਲ ਮੇਰੇ ਇੱਕ ਹੋਰ ਯਾਦ ਆ ਗਈ, ਜਿਵੇਂ ਆਪਾਂ ਤੁਸੀਂ ਕਿਹਾ ਭੰਗੜੇ 'ਚ ਫਰਕ ਆ ਨਾ, ਤੇ ਮੈਂ ਅੱਜ ਤੋਂ ਤਕਰੀਬਨ 7-8 ਸਾਲ ਪਹਿਲਾਂ ਗੁਰਸੇਵਕ ਫੌਜੀ ਬਾਈ ਨੇ, ਜਿਹੜੇ ਕੈਨੇਡਾ ਸਾਡੇ ਗੁਰੂ ਵੀ ਨੇ ਉਹ, ਤੇ ਉਹਨਾਂ ਨਾਲ ਗੱਲ ਕਰਦਾ ਕਰਦਾ ਤਾਂ ਕਹਿ ਬੈਠਾ ਵੀ ਯਾਰ ਮਹਾਂ ਭੰਗੜਾ ਅੱਜ ਕੱਲ੍ਹ ਉਹ ਭੰਗੜਾ ਨਹੀਂ ਰਿਹਾ, ਵੀ ਇਹ 'ਚ ਹੁਣ ਕੁਛ ਹੋਰ ਹੋ ਗਿਆ। ਉਹ ਮੈਨੂੰ ਕਹਿੰਦੇ ਵੀ ਤਾਂ ਹੋਣਾ ਹੀ ਆ। ਮੈਂ ਕਿਹਾ ਵੀ ਕਿਉਂ ਹੋਣੀ ਆ? ਕਹਿੰਦੇ ਵੀ ਜਿਹੜੇ ਬੰਦਿਆਂ ਨੂੰ ਭੰਗੜਾ ਆਉਂਦਾ ਉਹ ਘਰਾਂ 'ਚ ਬਹਿ ਗਏ ਨੇ। ਕਹਿੰਦਾ ਫਿਰ ਕਹਿੰਦਾ ਜਦੋਂ ਮਾਰਕੀਟ ਦੇ ਵਿੱਚ ਕੋਈ ਚੀਜ਼ ਨਹੀਂ ਹੁੰਦੀ, ਮੈਦਾਨ ਖਾਲੀ ਛੱਡਤਾ, ਫਿਰ ਕਹਿੰਦਾ ਲੋਕ ਆਪਦੀ ਮਨ ਮਰਜ਼ੀ ਕਰਦੇ ਨੇ, ਤਾਂ ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਤੁਸੀਂ ਮੈਦਾਨ ਖਾਲੀ ਛੱਡਤਾ।
ਕਹਿੰਦਾ ਜਾਂ ਫਿਰ ਕਰਕੇ ਦਿਖਾਓ ਮੈਦਾਨ 'ਚ ਆ ਕੇ, ਜਾਂ ਫਿਰ ਬੋਲੋ ਨਾ।
ਜਾਂ ਬੋਲੋ ਨਾ।
ਤੇ ਮੈਨੂੰ ਉਹ ਚੀਜ਼ ਮੇਰੇ ਦਿਲ ਤੇ ਲੱਗੀ ਹੈ ਨਾ ਵੀ ਯਾਰ ਹਾਂ ਬਾਕੀ ਠੀਕ ਹੈ ਬਾਈ ਦੀ ਗੱਲ ਵੀ ਆਪਾਂ ਜਾਂ ਤਾਂ ਫਿਰ ਮੈਦਾਨ 'ਚ ਆ ਕੇ ਕਰਕੇ ਦਿਖਾਈਏ ਵੀ ਅਸਲ ਭੰਗੜਾ ਆਹ ਹੁੰਦਾ, ਜਾਂ ਫਿਰ ਬੋਲੀਏ ਨਾ। ਤਾਂ ਫਿਰ ਉਹ ਚੀਜ਼ ਨੇ ਮੈਨੂੰ ਥੋੜ੍ਹਾ ਮੋਟੀਵੇਟ ਕੀਤਾ ਸੀ, ਤਾਂ ਵੀ ਮੈਂ ਇੱਧਰ ਆਇਆ ਸੀਗਾ। ਤੇ ਬਾਕੀ ਕਈ ਵਾਰ ਮੈਂ ਦੇਖਦਾ ਹੁੰਦਾ ਨਾ ਵੀ ਸਾਨੂੰ ਰੀਸ ਕਰਨ ਦੀ ਆਦਤ ਬਹੁਤ ਆ, ਜਿਵੇਂ ਆਪਾਂ ਫੋਕ ਭੰਗੜੇ ਵਿੱਚ ਨਾ ਸਿੱਕੇ ਖੂੰਡੇ ਦੀ ਵਰਤੋਂ ਕਰਦੇ ਹਾਂ ਨਾ, ਤਾਂ ਅਸੀਂ ਗਾਣੇ ਦੇ ਵਿੱਚ ਵੀ ਕਰਨ ਲੱਗ ਜਾਂਦੇ ਹਾਂ ਉਹ ਦੇਖ ਕੇ। ਹਾਲਾਂਕਿ ਗਾਣੇ ਵਿੱਚ ਨਾ ਸਿੱਕਿਆਂ ਦੀ, ਖੂੰਡਿਆਂ ਦੀ ਇੰਨੀ ਲੋੜ ਨਹੀਂ ਹੁੰਦੀ, ਪਰ ਤੁਸੀਂ ਕਰ ਸਕਦੇ ਹੋ। ਕਿਉਂਕਿ ਇਹਦਾ ਫਰਕ ਮੈਂ ਸਮਝਾਉਣਾ ਵੀ ਜਦੋਂ ਅਸੀਂ ਨਾ ਢੋਲ ਤੇ ਭੰਗੜਾ ਪਾਉਂਦੇ ਹਾਂ, ਉਹ ਖੂੰਡੇ ਰੱਖਣ ਲਈ, ਸਿੱਕੇ ਚੱਕਣ ਲਈ, ਰੱਖਣ ਲਈ ਇੱਕ ਸਪੈਸ਼ਲ ਤੋੜਾ ਵੱਜਦਾ।
ਤੋੜਾ ਹੁੰਦਾ,
ਗੀਤ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ ਹੈ ਨਹੀਂ, ਤਾਂ ਅਸੀਂ ਧੱਕੇ ਨਾਲ ਪਾ ਦਿੰਦੇ ਹਾਂ ਵੀ ਉੱਥੇ ਦਗੜ ਦਗੜ ਕਰਾ ਲਓ ਤੇ ਬਾਅਦ ਚ ਇੱਦਾਂ ਹੀ ਸੁੱਟ ਕੇ ਨਾ ਦੁਬਾਰਾ ਕੋਈ ਦੂਜਾ ਗਾਣਾ ਆ ਗਿਆ, ਹੋਰ ਸ਼ੁਰੂ ਕਰ ਲਓ, ਹਨਾ। ਤਾਂ ਉਹ ਚੀਜ਼ ਦਾ ਆਪਾਂ ਥੋੜ੍ਹਾ ਖਿਆਲ ਰੱਖੀਏ। ਤੇ ਜਿਹੜੇ ਸਾਡੇ ਰਵਾਇਤੀ, ਸਾਡੇ ਪ੍ਰਚਲਿਤ ਜਿਹੜੇ ਸਾਡੇ ਮੈਦਾਨ 'ਚ ਆ ਕੇ ਕਰਕੇ ਦਿਖਾਈਏ ਵੀ ਅਸਲ ਭੰਗੜਾ ਆਹ ਹੁੰਦਾ, ਜਾਂ ਫਿਰ ਬੋਲੀਏ ਨਾ। ਤਾਂ ਫਿਰ ਉਹ ਚੀਜ਼ ਨੇ ਮੈਨੂੰ ਥੋੜ੍ਹਾ ਮੋਟੀਵੇਟ ਕੀਤਾ ਸੀ, ਤਾਂ ਵੀ ਮੈਂ ਇੱਧਰ ਆਇਆ ਸੀਗਾ। ਤੇ ਬਾਕੀ ਕਈ ਵਾਰ ਮੈਂ ਦੇਖਦਾ ਹੁੰਦਾ ਨਾ ਵੀ ਸਾਨੂੰ ਰੀਸ ਕਰਨ ਦੀ ਆਦਤ ਬਹੁਤ ਆ, ਜਿਵੇਂ ਆਪਾਂ ਫੋਕ ਭੰਗੜੇ ਵਿੱਚ ਨਾ ਸਿੱਕੇ ਖੂੰਡੇ ਦੀ ਵਰਤੋਂ ਕਰਦੇ ਹਾਂ ਨਾ, ਤਾਂ ਅਸੀਂ ਗਾਣੇ ਦੇ ਵਿੱਚ ਵੀ ਕਰਨ ਲੱਗ ਜਾਂਦੇ ਹਾਂ ਉਹ ਦੇਖ ਕੇ। ਹਾਲਾਂਕਿ ਗਾਣੇ ਵਿੱਚ ਨਾ ਸਿੱਕਿਆਂ ਦੀ, ਖੂੰਡਿਆਂ ਦੀ ਇੰਨੀ ਲੋੜ ਨਹੀਂ ਹੁੰਦੀ, ਪਰ ਤੁਸੀਂ ਕਰ ਸਕਦੇ ਹੋ। ਕਿਉਂਕਿ ਇਹਦਾ ਫਰਕ ਮੈਂ ਸਮਝਾਉਣਾ ਵੀ ਜਦੋਂ ਅਸੀਂ ਨਾ ਢੋਲ ਤੇ ਭੰਗੜਾ ਪਾਉਂਦੇ ਹਾਂ, ਉਹ ਖੂੰਡੇ ਰੱਖਣ ਲਈ, ਸਿੱਕੇ ਚੱਕਣ ਲਈ, ਰੱਖਣ ਲਈ ਇੱਕ ਸਪੈਸ਼ਲ ਤੋੜਾ ਵੱਜਦਾ।
ਤੋੜਾ ਹੁੰਦਾ,
ਗੀਤ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ ਹੈ ਨਹੀਂ, ਤਾਂ ਅਸੀਂ ਧੱਕੇ ਨਾਲ ਪਾ ਦਿੰਦੇ ਹਾਂ ਵੀ ਉੱਥੇ ਦਗੜ ਦਗੜ ਕਰਾ ਲਓ ਤੇ ਬਾਅਦ ਚ ਇੱਦਾਂ ਹੀ ਸੁੱਟ ਕੇ ਨਾ ਦੁਬਾਰਾ ਕੋਈ ਦੂਜਾ ਗਾਣਾ ਆ ਗਿਆ, ਹੋਰ ਸ਼ੁਰੂ ਕਰ ਲਓ, ਹਨਾ। ਤਾਂ ਉਹ ਚੀਜ਼ ਦਾ ਆਪਾਂ ਥੋੜ੍ਹਾ ਖਿਆਲ ਰੱਖੀਏ। ਤੇ ਜਿਹੜੇ ਸਾਡੇ ਰਵਾਇਤੀ, ਸਾਡੇ ਪ੍ਰਚਲਿਤ ਜਿਹੜੇ ਸਾਡੇ ਪੀੜ੍ਹੀਆਂ ਤੁਰੇ ਆਉਂਦੇ ਸਾਡੀਆਂ, ਕਹਿ ਲਓ ਵੀ ਸਟੈਪ ਨੇ ਗੇ, ਤੇ ਉਹਨਾਂ ਨੂੰ ਅਸੀਂ ਜਿਉਂਦਾ ਜ਼ਰੂਰ ਰੱਖੀਏ ਨਾ।
ਜਿਉਂਦੇ ਰੱਖਣਾ ਜ਼ਰੂਰੀ ਵੀ ਹੈ।
ਹਾਂ, ਜੇ ਉਹ ਮਰ ਗਏ ਤਾਂ ਸਾਡੀਆਂ ਬੀਟਾਂ ਹੀ ਮਰ ਗਈਆਂ, ਤਾਂ ਫਿਰ ਭੰਗੜਾ ਭੰਗੜਾ ਨਹੀਂ ਰਹਿਣਾ ਹੈਗਾ।
ਕਿਉਂਕਿ ਇੱਕ ਚਾਅ ਗਾ, ਇੱਕ ਹੁਲਾਰ ਆ ਉਹ ਚੀਜ਼ ਦੇ ਨਾਲ। ਜਦੋਂ ਵੀ ਕੋਈ ਸਟੈਪ ਬਦਲਦਾ ਤੇ ਉਹਦੀ ਤੁਹਾਨੂੰ ਰੂਪ ਰੇਖਾ ਬਦਲਦੀ ਹੈ, ਤੁਹਾਨੂੰ ਦਮ ਲੈਣ ਦਾ ਜਿਹੜਾ ਟਾਈਮ ਵੀ ਮਿਲ ਜਾਂਦਾ, ਇਹ ਜ਼ਰੂਰੀ ਹੈ। ਤੇ ਕੁਲਵਿੰਦਰ, ਜਿਹੜੀਆਂ ਤੁਸੀਂ ਅੱਜ ਦੀਆਂ ਜਿੰਨੀਆਂ ਵੀ ਗੱਲਾਂ ਕੀਤੀਆਂ, ਇਹ ਮੈਨੂੰ ਲੱਗਦਾ ਕਿ ਮੈਂ ਆਪਦੇ ਦਿਲ ਦੀਆਂ ਗੱਲਾਂ ਤੁਹਾਡੇ ਮੂੰਹੋਂ ਕਢਵਾਈਆਂ ਜਾਂ ਤੁਸੀਂ ਬੋਲੇ ਹੋ। ਤੇ ਅੱਜ ਦਾ ਇੰਨਾ ਕੀਮਤੀ ਸਮਾਂ ਸਾਡੀ ਝੋਲੀ ਪਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੀ ਕਹਿਣਾ ਚਾਹੋਗੇ?
ਬਸ thank you ਜੀ ਸਾਰਿਆਂ ਨੂੰ। ਬਸ ਇਹੀ ਕਹਿਣਾ ਵੀ ਤੁਸੀਂ ਆਪਣੇ ਲੋਕ ਨਾਚਾਂ ਨਾਲ ਜੁੜੇ ਰਹੋ, ਕਿਉਂਕਿ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਨੇਗੀਆਂ, ਹੈ ਨਾ। ਇਹਦੇ ਵਿੱਚ ਇਹ ਹੋ ਸਕਦਾ ਵੀ ਕਈ ਬੱਚੇ ਨਾ ਕੁਇਕ ਲਰਨ ਹੁੰਦੇ ਆ, ਕਈ ਬੱਚੇ ਸਲੋ ਲਰਨ ਹੁੰਦੇ ਨੇ, ਕਈ ਬੱਚੇ ਵਿਦਇਨ 1 ਮੰਥ ਭੰਗੜਾ ਸਿੱਖ ਜਾਂਦੇ ਨੇ, ਕਈ ਬੱਚੇ 6-6 ਮਹੀਨੇ ਲੈ ਜਾਂਦੇ ਨੇ। ਤਾਂ ਤੁਸੀਂ ਉਹ 'ਤੇ ਇੱਦਾਂ ਰਿਐਕਟ ਨਾ ਕਰਿਆ ਕਰੋ ਵੀ ਬੱਚੇ ਨੂੰ ਮੈਂ 6 ਮਹੀਨੇ ਹੋ ਗਏ ਭੰਗੜਾ 'ਚ ਪਾਏ ਨੂੰ, ਇਹ ਸਿੱਖਦਾ ਕੋਈ ਨਹੀਂ ਗਾ। ਇੱਕ ਤਾਂ ਤੁਸੀਂ ਇਹਦੇ 'ਚ ਇੱਕ ਚੰਗੇ ਕੋਚ ਦੀ ਭਾਲ ਜ਼ਰੂਰ ਕਰਿਆ ਕਰੋ, ਚੰਗਾ ਕੋਚ ਹੋਣਾ ਜ਼ਰੂਰੀ ਹੈ, ਅਤੇ ਬਾਕੀ ਤੁਸੀਂ ਇਹਦੇ 'ਚ ਥੋੜ੍ਹੀ ਪੇਸ਼ੈਂਸ ਰੱਖਿਆ ਕਰੋ, ਬੱਚਾ ਜੁੜਦਾ ਗਾ, ਲੱਗਿਆ ਰਹਿੰਦਾ ਗਾ। ਅਤੇ ਤੁਸੀਂ ਆਪਣੇ ਲੋਕ ਨਾਚਾਂ ਨਾਲ, ਆਪਣੀ ਪੰਜਾਬੀ ਬੋਲੀ ਨਾਲ ਆਪਣੇ ਬੱਚਿਆਂ ਨੂੰ ਜ਼ਰੂਰ ਜੋੜ ਕੇ ਰੱਖੋ। ਉਮੀਦ ਕਰਦਾ ਤੁਹਾਨੂੰ ਸਾਡੀਆਂ ਅੱਜ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ। ਆਪਾਂ ਫਿਰ ਮਿਲਾਂਗੇ। Thank you.
ਬਹੁਤ ਬਹੁਤ ਧੰਨਵਾਦ।